ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel Knit with Veerpal Sandhu. ਹਾਜ਼ਰ ਹਾਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ। ਅੱਜ ਆਪਾਂ ਤੁਹਾਨੂੰ ਬਹੁਤ ਹੀ ਪਿਆਰਾ ਜਿਹਾ ਤੇ ਆਸਾਨੀ ਨਾਲ ਬਣਨ ਵਾਲਾ ਡਿਜ਼ਾਈਨ ਦੱਸਾਂਗੇ, ਜੋ ਸਿਰਫ ਚਾਰ ਹੀ ਸਲਾਈਆਂ ਦਾ ਡਿਜ਼ਾਈਨ ਆ ਤੇ ਜਿਹੜੇ ਇਸ 'ਚ ਫੰਦੇ ਲੈਣੇ ਆ ਉਹ ਆਪਾਂ ਔਡ ਨੰਬਰਸ 'ਚ ਲੈਣੇ ਆ, ਠੀਕ ਹੈ ਜੀ। ਔਡ ਨੰਬਰਸ ਮਤਲਬ ਜਿਹੜੇ ਦੋ ਤੇ ਡਿਵਾਈਡ ਨਾ ਹੁੰਦੇ ਹੋਣ, ਠੀਕ ਹੈ। ਜਿਹੜਾ ਪਹਿਲਾ ਫੰਦਾ ਹੈਗਾ ਉਹ ਬਿਨਾਂ ਬੁਣੇ ਉਤਾਰ ਲੂੰ ਜਾਂ ਬੁਣ ਵੀ ਸਕਦੇ ਹੋ ਜਾਂ ਡਿਜ਼ਾਈਨ 'ਚ ਵੀ ਯੂਜ਼ ਕਰ ਸਕਦੇ ਹੋ, ਤਾਂ ਆਪਾਂ ਡਿਜ਼ਾਈਨ 'ਚ ਯੂਜ਼ ਕਰ ਸਕਦੇ ਹਾਂ। ਜਿਹੜੀ ਇਹਦੀ ਪਹਿਲੀ ਸਿਲਾਈ ਉਹ ਸਾਰੀ ਸਿੱਧੀ ਸਿੱਧੀ ਬੁਣਨੀ ਆ। ਪਹਿਲੀ ਸਿਲਾਈ ਸਿੱਧੀ ਸਾਈਡ ਤੋਂ ਸਾਰੀ ਸਿਲਾਈ ਸਿੱਧੀ ਸਿੱਧੀ ਹੀ ਬੁਣਨੀ ਆ। ਪਹਿਲੀ ਸਿਲਾਈ ਆ ਡਿਜ਼ਾਈਨ ਦੀ ਸਾਰੀ ਸਿੱਧੀ ਸਾਈਡ ਤੋਂ ਸਿੱਧੀ ਸਿੱਧੀ ਹੀ ਬੁਣਨੀ ਆ। ਰੋ ਵਨ ਸਿੱਧੀ ਸਾਈਡ ਤੋਂ ਸਿੱਧੀ ਸਿੱਧੀ ਬੁਣੂਗੀ। ਅੱਗੇ ਅਗੀ ਰੋ ਸੈਕਿੰਡ ਉਲਟੀ ਸਾਈਡ ਤੋਂ ਸਿੱਧੀ ਸਿੱਧੀ ਬੁਣਨੀ ਹੈ ਵੀ, ਉਲਟੀ ਸਾਈਡ ਆ, ਬੁਣਨੀ ਆਪਾਂ ਸਿੱਧੀ ਸਿੱਧੀ ਹੈ। ਸੈਕਿੰਡ ਰੋ ਆ ਡਿਜ਼ਾਈਨ ਦੀ। ਸੈਕਿੰਡ ਰੋ ਆ, ਸਿੱਧੀ ਸਿੱਧੀ ਹੀ ਬੁਣਨੀ ਆ ਉਲਟੀ ਸਾਈਡ ਤੋਂ। ਹੁਣ ਆ ਗਈ ਆਪਣੀ ਇਹ ਸਿਲਾਈ ਪੂਰੀ ਹੋ ਗਈ। ਹੁਣ ਆਪਣੀ ਆ ਗਈ ਡਿਜ਼ਾਈਨ ਦੀ ਥਰਡ ਸਿਲਾਈ। ਹੁਣ ਆਪਾਂ ਕੀ ਕਰਨਾ, ਪਹਿਲਾ ਫੰਦਾ ਜਿਹੜਾ ਉਤਾਰ ਲੈਣਾਗਾ, ਅੱਗੇ ਇੱਕ ਕਰਨਾ, ਧਾਗਾ ਪਿੱਛੇ ਕਰਨਾ, ਪਹਿਲਾ ਫੰਦਾ ਜਿਹੜਾ ਸਿੱਧਾ ਬੁਣਾਂਗੇ, ਧਾਗਾ ਅੱਗੇ ਕਰਾਂਗੇ, ਆਹ ਸਕਿੱਪ ਕਰ ਲਾਂਗੇ, ਠੀਕ ਹੈ। ਧਾਗਾ ਪਿੱਛੇ ਕਰਾਂਗੇ, ਇੱਕ ਫੰਦਾ ਸਿੱਧਾ, ਧਾਗਾ ਅੱਗੇ ਕਰਾਂਗੇ, ਇੱਕ ਫੰਦਾ ਸਕਿੱਪ ਕਰਾਂਗੇ, ਧਾਗਾ ਪਿੱਛੇ, ਇੱਕ ਫੰਦਾ ਸਿੱਧਾ, ਧਾਗਾ ਅੱਗੇ, ਇੱਕ ਫੰਦਾ ਸਕਿੱਪ, ਧਾਗਾ ਪਿੱਛੇ, ਇੱਕ ਫੰਦਾ ਸਿੱਧਾ, ਧਾਗਾ ਅੱਗੇ, ਇੱਕ ਫੰਦਾ ਉੱਪਰ ਦੀ ਸਕਿੱਪ ਕੀਤਾ, ਇੱਕ ਸਿੱਧਾ, ਫਿਰ ਧਾਗਾ ਅੱਗੇ, ਇੱਕ ਫੰਦਾ ਇਸ ਤਰੀਕੇ ਨਾਲ ਉਤਾਰਿਆ, ਪਿੱਛੇ ਸਿੱਧਾ, ਅੱਗੇ ਸਕਿੱਪ ਕੀਤਾ, ਪਿੱਛੇ ਸਿੱਧਾ, ਅੱਗੇ ਇਸ ਤਰੀਕੇ ਨਾਲ ਉਤਾਰਿਆ, ਧਾਗਾ ਪਿੱਛੇ ਸਿੱਧਾ ਬੁਣਿਆ।
ਧਾਗਾ ਅੱਗੇ ਲਿਆਂਦਾ, ਇੱਕ ਸਕਿਪ ਕੀਤਾ, ਧਾਗਾ ਪਿੱਛੇ ਕੀਤਾ, ਇੱਕ ਸਿੱਧਾ, ਧਾਗਾ ਅੱਗੇ, ਇੱਕ ਸਕਿਪ ਕੀਤਾ, ਧਾਗਾ ਪਿੱਛੇ, ਇੱਕ ਸਿੱਧਾ ਤੇ ਲਾਸਟ ਵਾਲਾ ਇਸ ਤਰੀਕੇ ਨਾਲ ਬੁਣਾਂਗੇ। ਅੱਗੇ ਅੱਗੇ ਫੋਰਥ ਸਿਲਾਈ ਆਪਣੀ ਡਿਜ਼ਾਈਨ ਦੀ। ਪਹਿਲਾਂ ਇਸ ਤਰੀਕੇ ਨਾਲ ਉਤਾਰ ਲਾਂਗੇ। ਅੱਗੇ ਜਿਹੜਾ ਫੰਦਾ ਆਪਾਂ ਉਲਟਾ ਬੁਣਨਾ ਨਾ, ਉਸ ਨੂੰ ਉਲਟਾ ਬੁਣ ਲੈਣਾ, ਧਾਗਾ ਅੱਗੇ ਰੱਖਣਾ, ਉਲਟਾ ਬੁਣ ਲੈਣਾ। ਹੁਣ ਕੀ ਕਰਨਾ, ਜਿਹੜਾ ਆਪਣਾ ਐਸ ਟੀਜ਼ ਆ, ਮਤਲਬ ਜਿਹੜਾ ਆਪਾਂ ਸਕਿੱਪ ਕੀਤਾ ਸੀ, ਬੁਣਿਆ ਨਹੀਂ ਸੀਗਾ, ਉਸ ਵੇਲੇ ਜਿਹੜਾ ਕਰਾਂਗੇ ਉਹ ਧਾਗਾ ਪਿੱਛੇ ਕਰਾਂਗੇ ਤੇ ਇਹਨੂੰ ਸਕਿਪ ਸਕਿੱਪ ਕਰਾਂਗੇ, ਫਿਰ ਧਾਗਾ ਅੱਗੇ ਲਿਆਵਾਂਗੇ, ਇਹਨੂੰ ਉਲਟਾ ਬੁਣਾਂਗੇ। ਠੀਕ, ਇਹ ਧਿਆਨ ਰੱਖਣਾ, ਠੀਕ ਹੈ। ਜਦੋਂ ਸਕਿੱਪ ਕੀਤਾ ਹੋਊਗਾ ਉਦੋਂ ਪਿੱਛੇ ਜਾਊਗਾ ਇਸ ਧਾਗਾ, ਠੀਕ ਹੈ। ਸਕਿੱਪ ਕੀਤਾ, ਧਾਗਾ ਅੱਗੇ, ਉਲਟਾ ਬੁਣਿਆ, ਧਾਗਾ ਫੇਰ ਪਿੱਛੇ, ਸਕਿੱਪ ਕੀਤਾ, ਧਾਗਾ ਅੱਗੇ, ਉਲਟਾ ਬੁਣਿਆ, ਧਾਗਾ ਫੇਰ ਪਿੱਛੇ, ਸਕਿੱਪ ਕੀਤਾ, ਧਾਗਾ ਅੱਗੇ, ਉਲਟਾ ਬੁਣਿਆ, ਧਾਗਾ ਪਿੱਛੇ, ਸਲਿੱਪ ਕੀਤਾ, ਅੱਗੇ, ਉਲਟਾ ਬੁਣਿਆ, ਪਿੱਛੇ, ਧਾਗਾ ਅੱਗੇ, ਉਲਟਾ, ਪਿੱਛੇ ਸਕਿੱਪ ਕੀਤਾ, ਅੱਗੇ, ਉਲਟਾ ਬੁਣਿਆ, ਧਾਗਾ ਪਿੱਛੇ, ਸਕਿੱਪ ਕੀਤਾ, ਧਾਗਾ ਅੱਗੇ, ਉਲਟਾ, ਫਿਰ ਧਾਗਾ ਪਿੱਛੇ, ਇੱਕ ਸਿੱਧਾ, ਧਾਗਾ ਅੱਗੇ, ਇੱਕ ਫੰਦਾ ਉਲਟਾ ਤੇ ਇਸ ਤਰੀਕੇ ਨਾਲ ਸਿੱਧਾ ਬੁਣਾਂਗੇ। ਆਪਣਾ ਜਿਹੜਾ ਡਿਜ਼ਾਈਨ ਹੈ ਇੱਥੇ ਕੰਪਲੀਟ ਹੋ ਗਿਆ। ਹੁਣ ਦੁਬਾਰਾ ਦੁਬਾਰਾ ਆਪਾਂ ਤੁਹਾਨੂੰ ਡਿਜ਼ਾਈਨ ਬਣਾਉਣਾ ਦਿਖਾਵਾਂਗੇ ਕਿਸ ਤਰੀਕੇ ਨਾਲ ਬਣਦਾ ਜਾਊਗਾ, ਠੀਕ ਹੈ। ਹੁਣ ਦੁਬਾਰਾ ਜਿਵੇਂ ਫਸਟ ਰੋ ਸਟਾਰਟ ਕੀਤੀ ਸੀ, ਉਸ ਤਰੀਕੇ ਨਾਲ ਹੀ ਫਸਟ ਰੋ ਸਟਾਰਟ ਕਰਨੀ। ਫਸਟ ਐਜ਼ it is ਸਾਰੀ ਸਿਲਾਈ ਜਿਹੜੀ ਸਿੱਧੀ ਸਿੱਧੀ ਬੁਣਨੀ ਹੈ, ਸਾਰੀ ਸਿਲਾਈ ਜਿਹੜੀ ਸਿੱਧੀ ਸਿੱਧੀ ਬੁਣਨੀ ਹੈ। ਜਿਵੇਂ ਫਸਟ ਸਟਾਰਟਿੰਗ ਤੋਂ ਸਟਾਰਟ ਕੀਤਾ ਸੀ ਨਾ, ਉਸ ਤਰੀਕੇ ਨਾਲ ਸਟਾਰਟ ਕਰਨਾ। ਸਾਰੀ ਸਿਲਾਈ ਜਿਹੜੀ ਸਿੱਧੀ ਸਿੱਧੀ ਬਣੂਗੀ। ਅੱਗੇ ਰੋਂਗ ਸਾਈਡ ਆ ਗਈ। ਇਸ ਪਹਿਲਾ ਫੰਦਾ ਇਸ ਤਰੀਕੇ ਨਾਲ ਉਤਾਰ ਲਾਂਗੇ। ਸਾਰਾ ਇਹ ਵੀ ਸਿੱਧੀ ਸਿੱਧੀ ਹੀ ਬੁਣਨੀ ਆ, ਉਲਟੀ ਸਾਈਡ ਆ ਪਰ ਬੁਣਨਾ ਸਿੱਧਾ ਹੈ। ਸਾਰਾ ਸਿੱਧਾ ਸਿੱਧਾ ਹੀ ਬੁਣਨਾ, ਉਲਟੀ ਸਾਈਡ ਤੋਂ ਸਾਰਾ ਸਿੱਧਾ ਸਿੱਧਾ ਹੀ ਬੁਣਨਾ।
ਆਹ ਫੰਦਾ ਜਿਹੜਾ ਸਿੱਧਾ, ਠੀਕ ਹੈ। ਹੁਣ ਫੇਰ ਆਪਾਂ ਡਿਜ਼ਾਈਨ ਵਾਲੀ ਰੋ ਸਟਾਰਟ ਕਰਾਂਗੇ। ਪਹਿਲਾ ਫੰਦਾ ਇਸ ਤਰੀਕੇ ਨਾਲ ਉਤਾਰ ਲਾਂਗੇ। ਅੱਗੇ ਕੀ ਕਰਨਾਗਾ, ਸੇਮ ਪੈਟਰਨ ਫੋਲੋ ਕਰਨਾਗਾ। ਜਿਹੜਾ ਪਹਿਲਾ ਫੰਦਾ ਹੈ ਉਹ ਆਪਾਂ ਕੀ ਕਰਾਂਗੇ, ਧਾਗਾ ਪਿੱਛੇ ਕਰਾਂਗੇ, ਸਿੱਧਾ ਬੁਣਾਂਗੇ, ਧਾਗਾ ਅੱਗੇ ਇਸ ਤਰੀਕੇ ਨਾਲ ਉਤਾਰ ਲਾਂਗੇ, ਪਿੱਛੇ ਸਿੱਧਾ, ਧਾਗਾ ਫੇਰ ਅੱਗੇ, ਸਕਿੱਪ ਕੀਤਾ, ਧਾਗਾ ਪਿੱਛੇ ਸਿੱਧਾ ਬੁਣਿਆ, ਧਾਗਾ ਅੱਗੇ ਸਕਿੱਪ ਕੀਤਾ, ਪਿੱਛੇ ਸਿੱਧਾ ਬੁਣਿਆ, ਧਾਗਾ ਅੱਗੇ ਸਕਿੱਪ ਕੀਤਾ, ਫੇਰ ਸਿੱਧਾ। ਇਸ ਤਰੀਕੇ ਨਾਲ ਸਾਰੀ ਸਿਲਾਈ ਕੰਪਲੀਟ ਕਰਨੀ ਹੈ। ਇਹਨੂੰ ਐਜ਼ ਅ ਬਾਰਡਰ ਵੀ ਆਪਾਂ ਯੂਜ਼ ਕਰ ਸਕਦੇ ਹਾਂ। ਹੁਣ ਆ ਗਈ ਆਪਣੀ ਡਿਜ਼ਾਈਨ ਦੀ ਫੋਰਥ ਸਿਲਾਈ ਰੋਂਗ ਸਾਈਡ ਤੋਂ। ਰੋਂਗ ਸਾਈਡ ਤੋਂ ਪਹਿਲਾ ਫੰਦਾ ਜਿਹੜਾ ਬਿਨਾਂ ਬੁਣੇ ਉਤਾਰਾਂਗੇ, ਠੀਕ ਹੈ। ਜਿਹੜਾ ਫੰਦਾ ਉਲਟਾ ਦਿਖਾਈ ਦੇ ਰਿਹਾ ਉਹਨੂੰ ਉਲਟਾ ਬੁਣਾਂਗੇ ਤੇ ਦੂਜੇ ਨੂੰ ਸਕਿੱਪ ਕਰਾਂਗੇ, ਠੀਕ ਹੈ। ਇਹ ਉਲਟਾ, ਧਾਗਾ ਪਿੱਛੇ, ਸਕਿੱਪ ਕਰਾਂਗੇ, ਧਾਗਾ ਅੱਗੇ, ਉਲਟਾ, ਪਿੱਛੇ, ਸਕਿੱਪ ਕਰਾਂਗੇ, ਧਾਗਾ ਅੱਗੇ, ਉਲਟਾ। ਇਸ ਤਰੀਕੇ ਨਾਲ ਸਾਰੀ ਸਿਲਾਈ ਆਪਾਂ ਕੰਪਲੀਟ ਕਰ ਲੈਣੀ। ਇਸ ਤਰੀਕੇ ਨਾਲ ਆਪਣੀ ਸਾਰੀ ਸਿਲਾਈ ਜਿਹੜੀ ਹੈਗੀ ਹੈ ਡਿਜ਼ਾਈਨ ਦੀ ਕੰਪਲੀਟ ਹੋ ਚੁੱਕੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਜਿਹੜਾ ਡਿਜ਼ਾਈਨ ਆਪਣਾ ਇਸ ਤਰੀਕੇ ਨਾਲ ਬਣਨਾ ਸਟਾਰਟ ਹੋ ਚੁੱਕਿਆ ਹੈਗਾ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਬਣ ਕੇ ਆਉਂਦਾ ਸਾਹਮਣੇ ਤੇ ਬਹੁਤ ਹੀ ਆਸਾਨੀ ਨਾਲ ਬਣ ਜਾਂਦਾ ਵਾ। ਸਿਰਫ ਇਹ ਚਾਰ ਹੀ ਸਿਲਾਈਆਂ ਦਾ ਡਿਜ਼ਾਈਨ ਹੈ, ਦੋ ਸਿਲਾਈਆਂ ਜਿਹੜੀ ਦੋਨੋਂ ਸਾਈਡ ਸਿੱਧੀ ਪੈਂਦੀ ਹੈ ਤੇ ਅਗਲੀ ਦੋ 'ਚ ਡਿਜ਼ਾਈਨ ਪੈਂਦਾ ਵਾ। ਜਿਹੜੇ ਸਟਾਰਟਿੰਗ ਕਰ ਰਹੇ ਆ, ਮਤਲਬ ਜਿਨ੍ਹਾਂ ਨੂੰ ਸਿੱਧਾ ਹਜੇ ਸਿੱਧਾ ਉਲਟਾ ਬੁਣਨਾ ਨਹੀਂ ਆਉਂਦਾ, ਉਹ ਵੀ ਇਹ ਡਿਜ਼ਾਈਨ ਹੈ ਜਿਹੜਾ ਆਸਾਨੀ ਨਾਲ ਬੁਣ ਸਕਦੇ ਹੈਗੇ, ਠੀਕ ਹੈ। ਤੇ ਇੱਕ ਹੋਰ ਜੀ, ਸਾਰੀ ਭੈਣਾਂ ਕਹਿ ਰਹੀਆਂ ਸੀ ਤੁਸੀਂ ਜੋ ਵੀ ਤੁਸੀਂ ਬਣਾਉਂਦੇ ਹੁੰਦੇ ਹੋ ਸਕੀਵੀ ਜਾਂ ਬਲਾਊਜ਼, ਉਹ ਸਟਾਰਟਿੰਗ ਤੋਂ ਕਿੱਦਾਂ ਬਣਾਉਣਾ, ਉਹ ਸਾਨੂੰ।